ਸਰਕਾਰ ਦੀਆਂ ਹਦਾਇਤਾਂ ਤੇ ਅਮਲ ਕਰਦੇ ਹੋਏ ਪਿੰਡ ਫੁੱਲੂਵਾਲਾ ਡੋਗਰਾ ਦੇ ਕਿਸਾਨਾਂ ਨੇ ਸੁਪਰ ਸੀਡਰ ਨਾਲ ਬੀਜੀ ਹੋਈ ਕਣਕ ਦੀਆਂ ਜੜ੍ਹਾਂ ਵਿੱਚ ਸੁੰਡੀ ਨੇ ਕੀਤਾ ਹਮਲਾ। ਬੀਜੀ ਕਣਕ ਦਾ ਮੁਆਇਨਾ ਕਰਨ ਲਈ ਖੇਤੀਬਾੜੀ ਮਾਹਿਰ ਦੀ ਟੀਮ ਪਹੁੰਚੀ ਪਿੰਡ ਫੁੱਲੂਵਾਲਾ ਡੋਗਰਾ।
ਭਰਾਵੋ, ਅੱਜ ਅਸੀਂ ਪਿੰਡ ਫੁੱਲੂਵਾਲਾ ਡੋਗਰਾ, ਬਲਾਕ ਬੁਢਲਾਡਾ, ਜ਼ਿਲ੍ਹਾ ਮਾਨਸਾ ਦੇ ਵਿੱਚ ਖੜ੍ਹੇ ਹਾਂ। ਸਾਡਾ ਪਿੰਡ ਫੁੱਲੂਵਾਲਾ ਡੋਗਰਾ ਹੈ। ਅੱਜ ਅਸੀਂ ਸਵੇਰੇ ਸਾਡੇ ਬੁਢਲਾਡਾ ਬਲਾਕ ਦੇ ਸੰਬੰਧਿਤ ਅਫਸਰ ਏਡੀਓ ਸਾਹਿਬ ਨੂੰ ਸੰਪਰਕ ਕੀਤਾ ਕਿ ਜਿਹੜੀਆਂ ਸਾਡੀਆਂ ਫਸਲਾਂ ਨੇ ਹੈਪੀ ਸੀਡਰ ਜਾਂ ਸੁਪਰ ਸੀਡਰ ਨਾਲ ਬੀਜੀਆਂ ਸੀ, ਉਹਨਾਂ ਦੇ ਵਿੱਚ ਜਿਹੜੀ ਆ ਜਿਵੇਂ ਆ ਥੱਲੇ ਵਿਖਾ ਦਿਓ, ਸੁੰਡੀ ਦੀ ਸਮੱਸਿਆ ਆਈ ਹੈ, ਦੋਗੀਆਂ ਪਈਆਂ ਨੇ। ਉਹਦੇ ਵਿੱਚ ਅੱਜ ਇਹਨਾਂ ਨਾਲ ਰਾਬਤਾ ਕੀਤਾ। ਤੁਰੰਤ ਇਹਨਾਂ ਨੇ ਸਾਡੀ ਗੱਲਬਾਤ ਸੁਣ ਕੇ ਸਾਡੇ 12 ਵਜੇ ਮੀਟਿੰਗ ਰੱਖੀ ਤੇ ਅੱਜ ਸਾਰੇ ਖੇਤਾਂ ਦੇ ਵਿੱਚ ਦੌਰਾ ਕੀਤਾ। ਜਿੰਨੇ ਕਿਸਾਨਾਂ ਭਰਾਵਾਂ ਦਾ ਇਹ ਨੁਕਸਾਨ ਹੋਇਆ ਸੀ ਜਾਂ ਕਿਸੇ ਨੇ ਦੁਬਾਰੇ ਛਿੱਟਾ ਦਿੱਤਾ ਹੈ ਜਾਂ ਤੁਹਾਨੂੰ ਦਵਾਈਆਂ ਦੀ ਸਿਫਾਰਿਸ਼ ਕਰੀ ਹੈ, ਉਸ ਦੇ ਸੰਬੰਧ ਦੇ ਵਿੱਚ ਸਾਡੇ ਅਫਸਰ ਸਾਹਿਬਾਨ ਇੱਕ ਦੋ ਗੱਲਾਂ ਸਾਂਝੀਆਂ ਕਰ ਦੇਣਗੇ। ਅਸੀਂ ਇਹਨਾਂ ਨੂੰ ਬੇਨਤੀ ਕਰਦੇ ਹਾਂ ਜੀ, ਇੱਕ ਦੋ ਗੱਲਾਂ ਕਿਸਾਨਾਂ ਨਾਲ ਸਾਂਝੀਆਂ ਕਰਨ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ। ਅੱਜ ਅਸੀਂ ਫੁੱਲੂ ਵਾਲਾ ਪਿੰਡ ਦੇ ਵਿੱਚ ਕਾਫੀ ਖੇਤਾਂ ਦਾ ਦੌਰਾ ਕੀਤਾ ਔਰ ਉਹਦੇ ਵਿੱਚ ਸੁੰਡੀ ਦਾ ਹਮਲਾ ਸਾਨੂੰ ਦੇਖਣ ਨੂੰ ਮਿਲਿਆ ਔਰ ਕੁਝ ਕਿਸਾਨ ਹੈਗੇ ਸੀ ਜਿਨ੍ਹਾਂ ਨੇ ਮਤਲਬ ਦੁਬਾਰਾ ਵਾਹ ਕੇ ਵੀ ਬੀਜੀ ਹੈ ਕਣਕ। ਔਰ ਇਹਦੇ ਵਿੱਚ ਸਿਫਾਰਸ਼ ਜਿਵੇਂ ਯੂਨੀਵਰਸਿਟੀ ਵੱਲੋਂ ਜਿਹੜੀਆਂ ਦਵਾਈਆਂ ਸਿਫਾਰਸ਼ ਨੇ, ਚਾਹੇ ਉਹ ਫਿਪਰੋਨਿਲ ਹੈ, ਚਾਹੇ ਕੋਰਾਜਨ ਹੈ, ਉਹ ਸੰਬੰਧਿਤ ਅਗਰ ਕਿਸੇ ਕਿਸਾਨ ਨੇ ਪਾਣੀ ਲਗਾਉਣੀ ਹੈ ਤਾਂ ਪਾਣੀ ਲਗਾਉਣ ਤੋਂ ਪਹਿਲਾਂ ਫਿਪਰੋਨਿਲ ਦਾ ਜਿਵੇਂ ਛੱਟਾ ਹੋ ਗਿਆ ਜਾਂ ਸਪਰੇਅ ਦੀ ਹੋ ਗਈ ਕੋਰਾਜਨ ਦੀ, ਉਹ ਅਸੀਂ ਕਿਸਾਨਾਂ ਨੂੰ ਸਿਫਾਰਸ਼ ਕੀਤੀ ਹੈ। ਔਰ ਬਕਾਇਦਾ ਅਸੀਂ ਸਾਰੇ ਖੇਤਾਂ ਦਾ ਦੌਰਾ ਕਰਕੇ ਕਿੰਨਾ ਕਿੰਨਾ ਨੁਕਸਾਨ ਮਤਲਬ ਸੁੰਡੀ ਨਾਲ ਪ੍ਰਭਾਵਿਤ ਏਰੀਆ ਹੈਗਾ, ਕਿੰਨੀ ਪ੍ਰਤੀਸ਼ਤ ਨੁਕਸਾਨ ਹੈਗਾ, ਉਹ ਸਾਰਾ ਅਸੀਂ ਨੋਟ ਕੀਤਾ ਹੈ ਤੇ ਉੱਪਰ ਸਰਕਾਰ ਨੂੰ ਅਸੀਂ ਇਹ ਕਾਰਵਾਈ ਹੈ ਜਿਹੜੀ ਉਹ ਜ਼ਰੂਰ ਕਿਸਾਨਾਂ ਵੱਲੋਂ ਅਸੀਂ ਭੇਜਾਂਗੇ। ਧੰਨਵਾਦ।
ਠੀਕ ਹੈ ਜੀ, ਧੰਨਵਾਦ ਜੀ ਆਈ ਹੋਈ ਟੀਮ ਦਾ। ਠੀਕ ਹੈ।